ਲਓ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬੀਆਂ ਨੂੰ ਦੇ ਦਿੱਤਾ ਸਭ ਤੋਂ ਵੱਡਾ ਤੋਹਫਾ। ਆ ਪਰਿਵਾਰਾਂ ਦੇ ਕਰ ਦਿੱਤੇ ਕਰਜ਼ੇ ਮਾਫ। 4727 ਪਰਿਵਾਰਾਂ ਦੇ ਕਰਜ਼ੇ ਮਾਫ ਕਰਕੇ ਸੀਐਮ ਮਾਨ ਦੇ ਵੱਲੋਂ ਹਰ ਪਾਸੇ ਨਾਮਨਾ ਖੱਟਿਆ, ਹਰ ਪਾਸੇ ਸ਼ਲਾਘਾ ਕਰਵਾਈ ਜਾ ਰਹੀ ਹੈ, ਹਰ ਪਾਸੇ ਮਾਨ ਮਾਨ ਹੋ ਚੁੱਕੀ ਹੈ, ਕਿਉਂਕਿ ਕਿਸੇ ਸਰਕਾਰ ਨੇ ਇਹਨਾਂ ਲੋਕਾਂ ਦੇ ਬਾਰੇ ਨਹੀਂ ਸੀ ਸੋਚਿਆ ਜਿਹੜੇ ਕਰਜ਼ੇ ਦੀ ਮਾਰ ਹੇਠ ਦੱਬੇ ਹੋਏ ਸੀ। ਤਾਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਲੋਕਾਂ ਦੀ ਸਰਕਾਰ ਦੇ ਵੱਲੋਂ ਆਮ ਲੋਕਾਂ ਦੇ ਲਈ ਵੱਡੀ ਰਾਹਤ ਤੇ ਖੁਸ਼ੀ ਦੀ ਖਬਰ ਸੁਣਾ ਦਿੱਤੀ ਆ। ਤਾਂ ਕਿਹੜੇ ਪਰਿਵਾਰਾਂ ਦੇ ਕਰਜ਼ੇ ਮਾਫ ਹੋਏ ਨੇ, ਇੱਕ ਵਾਰ ਤੁਹਾਨੂੰ ਸੀਐਮ ਮਾਨ ਦੀ
ਇਹ ਹੈ ਨਾ ਬਿਸਕੁਟਾਂ ਵਾਲੇ, ਉਹ ਫਿਰ ਹੁਣ ਕਿੱਥੇ ਸੋਨੇ ਦੇ ਬਿਸਕੁਟ, ਕਿੱਥੇ ਮੋਬਾਈਲ ਫੋਨ ਰਿਪੇਅਰ ਕਰਨ ਵਾਲੇ, ਫਿਰ ਉਹ ਕਿਵੇਂ ਬਰਦਾਸ਼ਤ ਹੋਣਗੇ ਉਹਨਾਂ ਨੂੰ? ਸੋ ਸਾਰੇ ਹੀ ਆਮ ਘਰਾਂ ਦੇ ਜਿਹੜੇ ਜੰਪਲ ਨੇ ਔਰ ਪਿਆਰ ਨਾਲ ਲੋਕਾਂ ਦੇ ਕੁੰਡੇ ਖੜਕਾ ਕੇ ਜਿੱਤੇ ਆ, ਖੂੰਡੇ ਖੜਕਾ ਕੇ ਨਹੀਂ ਜਿੱਤੇ ਅਸੀਂ। ਨਾ ਪੈਸੇ, ਨਾ ਕੋਈ ਦਾਰੂ, ਨਾ ਕੋਈ ਗੁੰਡਾਗਰਦੀ, ਤੁਸੀਂ ਪਰ ਜਿਤਾਇਆ। ਤਾਂ ਫਿਰ ਪਹਿਲੇ ਦਿਨ ਤੋਂ ਹੀ ਸਾਡੀ ਵੀ ਸੋਚ ਇਹੀ ਰਹੀ ਕਿ ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਨੂੰ ਸੁਰੱਖਿਆ ਦੇਣੀ, ਆਪਣੇ ਨਾਗਰਿਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ, ਨੌਕਰੀਆਂ ਦੇਣੀਆਂ, ਆਪਣੇ ਨਾਗਰਿਕਾਂ ਨੂੰ ਸਿਹਤ ਦੀਆਂ ਸਹੂਲਤਾਂ ਦੇਣੀਆਂ, ਉੱਚ ਕੁਆਲਿਟੀ ਦੀ ਸਿੱਖਿਆ। ਤਾਂ ਅਸੀਂ ਪਹਿਲੇ ਦਿਨੋਂ ਹੀ ਇਹ ਸੋਚਿਆ। ਹਾਲਾਂਕਿ ਬਹੁਤ ਸਾਰੇ ਜਿਹੜੇ ਰਾਜਨੀਤਿਕ ਸਮਝ ਰੱਖਦੇ ਆ ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਰਾਜਨੀਤਿਕ ਪੰਡਤ, ਉਹ ਕਹਿੰਦੇ ਸੀ ਇਹਨਾਂ ਗੱਲਾਂ ਤੇ ਨਹੀਂ ਵੋਟਾਂ ਪੈਂਦੀਆਂ, ਇਹ ਤਾਂ ਧਰਮਾਂ ਧੁਰਮਾਂ ਦੇ ਨਾਂ ਤੇ ਪੈਂਦੀਆਂ ਨੇ, ਜਾਤਾਂ ਦੇ ਨਾਂ ਤੇ ਪੈਂਦੀਆਂ ਨੇ, ਤੁਸੀਂ ਸਕੂਲਾਂ ਦੇ ਨਾਂ ਤੇ ਜਾਂ ਤੁਸੀਂ ਵਿਕਾਸ ਦੇ ਕੰਮਾਂ ਦੇ ਨਾਂ ਤੇ ਨਹੀਂ ਵੋਟਾਂ ਪੈਂਦੀਆਂ ਇੱਥੇ। ਅਸੀਂ ਕਿਹਾ ਜੀ ਫਿਰ ਅਸੀਂ ਲੈ ਕੇ ਦਿਖਾਵਾਂਗੇ ਤੁਹਾਨੂੰ ਵੋਟਾਂ। 2014 ਚ ਮੈਂ ਐਮਪੀ ਬਣਿਆ ਤਾਂ ਮੈਂ ਐਦਾਂ ਫੋਟੋ ਖਿਚਾਈ ਹੱਥ ਬੰਨ੍ਹ ਕੇ, ਨਾਲ ਮੈਂ ਇਹ ਵੀ ਕਿਹਾ ਸਟੇਜਾਂ ਤੇ ਕਿ ਇਸ ਵਾਰ ਤਾਂ ਮੈਨੂੰ ਹੱਥ ਬੰਨ੍ਹ ਕੇ ਮਿੰਨਤਾਂ ਕਰਨੀਆਂ ਪੈ ਰਹੀਆਂ ਵੀ ਇੱਕ ਵਾਰੀ ਮੈਨੂੰ ਮੌਕਾ ਦਿਓ, ਪਰ ਜੇ ਮੈਨੂੰ 5 ਸਾਲਾਂ ਬਾਅਦ 2019 ਚ ਵੀ ਐਂ ਹੱਥ ਬੰਨ੍ਹਣੇ ਪੈ ਗਏ, ਫਿਰ ਲੱਖ ਲਾਹਨਤ ਹੈ ਯਾਰ ਮੇਰੀ ਰਾਜਨੀਤੀ ਤੇ, ਤਾਂ ਮੈਂ ਕੁਝ ਕੀਤਾ ਹੀ ਨਹੀਂ, ਹੱਥ ਹੀ ਬੰਨ੍ਹੀ ਜਾਵਾਂਗੇ। 2019 ਚ ਫੋਟੋ ਮੈਂ ਐਂ ਕਰਾਈ ਸੀ ਕਿਉਂਕਿ ਮੈਂ ਕੰਮ ਗਿਣਾਏ ਸੀ ਨਾਲ ਕਿ ਆਹ ਲਓ ਰਿਪੋਰਟ ਕਾਰਡ, ਇੰਨੇ ਸਕੂਲ ਬਣਾਤੇ, ਇੰਨੇ ਕਮਰੇ ਬਣਾਤੇ, ਇੰਨੀਆਂ ਲਾਇਬ੍ਰੇਰੀਆਂ ਬਣਾਤੀਆਂ, ਜਿੰਨਾ ਐਮਪੀ ਦੇ ਵੱਸ ਹੁੰਦਾ ਉਹ ਤੋਂ ਵੀ ਵੱਧ ਕਰਤਾ, ਹਿਸਾਬ ਦਿੱਤਾ ਇੱਕ ਇੱਕ ਰੁਪਈਏ ਦਾ। ਆਪਣੇ ਕੀ ਹੈ, ਹੌਲੀ ਹੌਲੀ ਬਦਲੂਗੀ ਇਹ ਆਦਤ। ਬਜ਼ੁਰਗ ਵੀ ਨੇ ਜਿਵੇਂ ਮੇਰੇ ਤੋਂ, ਮੇਰੇ ਦਾਦੇ ਦੀ ਉਮਰ ਦੇ ਆ ਨਾ, ਮੇਰੇ ਪਿਤਾ ਜੀ ਦੀ ਉਮਰ ਦੇ, ਜਦੋਂ ਹੀ ਮੈਂ ਕਿਤੇ ਗਿਆ, ਇੱਕ ਜਗ੍ਹਾ ਤੇ ਪਿੰਡ 'ਚ ਗਿਆ, ਬਜ਼ੁਰਗ ਮੇਰੇ ਮੂਹਰੇ ਹੱਥ ਬੰਨ੍ਹ ਲਏ, ਮੈਂ ਉਹਦੇ ਹੱਥ ਦੋਨੋਂ ਫੜ ਲਏ। ਮੈਂ ਕਿਹਾ ਜੀ ਹੱਥ ਨਾ ਬੰਨ੍ਹੋ, ਹੱਥ ਸਿਰ ਤੇ ਰੱਖੋ, ਤੁਸੀਂ ਹੱਥ ਕਿਉਂ ਬੰਨ੍ਹਦੇ ਹੋ? ਕਹਿੰਦੇ ਪੁੱਤ ਕੀ ਕਰੀਏ, ਬਸ ਲੀਡਰਾਂ ਨੂੰ ਮਿਲ ਕੇ ਮਿਲ ਕੇ ਸਾਡੇ ਤਾਂ ਆਦਤ ਹੀ ਪੈ ਗਈ, ਸਾਡੇ ਤਾਂ ਹੱਥ ਕੰਟਰੋਲ 'ਚ ਹੀ ਨਹੀਂ ਰਹੇ, ਜਦੋਂ ਕੋਈ ਲੀਡਰ ਦੇਖਦੇ ਹਾਂ ਆਪੇ ਹੀ ਐਂ ਹੋ ਜਾਂਦੇ ਨੇ। ਤਾਂ ਐ ਹਾਥੀ ਬਣਾਈ ਗਏ ਨੇ ਆਪਦੇ ਬਜ਼ੁਰਗਾਂ ਦੀ ਉਮਰ ਦੇ ਬੰਦਿਆਂ ਤੋਂ। ਸੋ ਮਤਲਬ ਉਹਨਾਂ ਨੇ ਬਸ ਥੱਲੇ ਹੀ ਦੱਬੀ ਰੱਖਿਆ ਵੀ ਐਂ ਰਹੋ ਬਸ, ਥੱਲੇ ਹੀ ਦੱਬੇ ਰਹੋ ਬਸ। ਜਦੋਂ ਅਸੀਂ ਆਇਆ ਕਰਾਂਗੇ ਸਾਨੂੰ ਤੁਸੀਂ ਮੰਨੋ ਵੀ ਪਤਾ ਨਹੀਂ ਕੌਣ ਆ ਗਿਆ, ਹਊਆ ਕ੍ਰੀਏਟ ਕਰਤਾ, ਐਮਪੀ ਆ ਗਿਆ, ਮੰਤਰੀ ਆ ਗਿਆ, ਮੁੱਖ ਮੰਤਰੀ ਆ ਗਿਆ, ਡਰ ਲੱਗਣ ਲਾਉਂਦੇ ਸੀ। ਮੈਂ ਆਪ ਆਪਦੇ ਪਿੰਡ ਜਦੋਂ ਕੋਈ ਆਉਣਾ ਸਾਡੇ ਬੋਲਣ, ਵੋਟਾਂ ਮੰਗਣ, ਤਾਂ ਮਤਲਬ ਐਂ ਬੈਠੇ ਹੁੰਦੇ ਲੋਕ ਸਾਰੇ, ਵਿੱਚ ਹੀ ਮੈਂ ਵੀ ਹੁੰਦਾ ਸੀ। ਮੈਂ ਛੋਟਾ ਸੀ, ਜਵਾਕ ਸੀ, ਮੈਂ ਜਾਣ ਦਾ ਸ਼ੌਂਕ ਸੀ ਮੈਨੂੰ। ਤੇ ਮਜਾਲ ਹੈ ਕੋਈ ਮੂਹਰੇ ਬੋਲ ਪਏ ਵੀ ਉਹਦੇ, ਵੀ ਉਹਨੂੰ ਸਵਾਲ ਪੁੱਛ ਲਏ ਵੀ ਭਾਈ ਤੁਸੀਂ ਕਿੰਨੇ ਪੈਸੇ ਦਿੱਤੇ ਆ ਜੀ, ਹਿਸਾਬ ਦਿਓ ਜੀ, ਸਕੂਲ ਦਾ ਕੀ ਹਾਲ ਹੈ। ਜੇ ਕੋਈ ਬੋਲਣ ਲੱਗਦਾ ਨਾਲ ਦਾ ਉਹਨੂੰ ਚੁੱਪ ਕਰਾ, ਉਹ ਚੁੱਪ ਕਰ ਜਾ, ਐਮਪੀ ਆ ਉਹ, ਇਹਦੇ ਮੂਹਰੇ ਨਹੀਂ ਬੋਲੀਦਾ ਹੁੰਦਾ, ਪੁਲਿਸ ਫੜ ਲੈਂਦੀ ਹੈ। ਲੈ ਦੱਸੋ। ਫਿਰ ਮੈਂ ਹੌਲੀ ਹੌਲੀ ਉਹਨਾਂ 'ਚ, ਸੰਗਰੂਰ ਵਾਲਿਆਂ 'ਚ, ਉਹਨਾਂ 'ਚ, ਲੋਕਾਂ 'ਚ, ਪੰਜਾਬ ਦਿਆਂ 'ਚ ਮੈਂ ਹਿੰਮਤ ਭਰੀ ਵੀ ਪੁੱਛਿਆ ਕਰੋ, ਕੁਝ ਨਹੀਂ ਹੁੰਦਾ ਹੁੰਦਾ ਐਮਪੀ, ਐਡੀ ਗੱਲ ਨਹੀਂ ਹੁੰਦੀ। ਅੱਛਾ, ਕਹਿੰਦੇ ਇਹ ਸਵਾਲ ਪੁੱਛ ਸਕਦੇ ਅਸੀਂ? ਮੈਂ ਪੁੱਛ ਸਕਦਾ। ਕੋਈ ਕਹਿੰਦੇ ਪਰਚਾ ਪਰਚਾ ਤੇ ਨਹੀਂ? ਮੈਂ ਕਹਿੰਦਾ ਪਰਚਾ ਨਹੀਂ ਹੁੰਦਾ, ਕੋਈ ਨਹੀਂ ਪਰਚਾ ਹੁੰਦਾ, ਪੁੱਛਿਆ ਕਰੋ। ਹਿੰਮਤ ਭਰ ਗਈ, ਪੁੱਛਣ ਲੱਗ ਗਏ, ਠੀਕ ਹੈ ਨਾ। ਹੁਣ ਤਾਂ ਮੈਨੂੰ ਵੀ ਪੁੱਛਣ ਦੇ, ਮੈਂ ਹੀ ਤਾਂ ਲਾਏ ਨੇ, ਮੈਨੂੰ ਵੀ ਪੁੱਛ ਸਕਦੇ ਨੇ। ਜੇ ਮੈਂ ਕਿਸੇ ਕੋਲੋਂ ਲੁਕਾਣਾ ਹੋਊਗਾ ਤਾਂ ਹੀ ਰੋਕੂੰਗਾ। ਮੈਂ ਤਾਂ ਮਾਈਕ ਫੜਾ ਦਿੰਦਾ ਉਹਨਾਂ ਲੋਕਾਂ 'ਚ ਵੀ ਆ ਲਓ ਮਾਈਕ, ਬੋਲੋ। ਨੌਕਰੀਆਂ ਮਿਲਦੀਆਂ ਜਦੋਂ ਨੌਕਰੀਆਂ ਵੰਡਦੇ ਆ, ਬੋਲੋ ਬਈ, ਕਿਸੇ ਤੇ ਪੈਸੇ ਤਾਂ ਨਹੀਂ ਮੰਗਿਆ ਕੋਈ, ਕਿਸੇ ਦੀ ਸਿਫਾਰਿਸ਼ ਤਾਂ ਨਹੀਂ ਚੱਲੀ, ਨੰਬਰ ਘੱਟ ਵਾਲਾ ਤਾਂ ਨਹੀਂ ਲੈ ਗਿਆ, ਨੰਬਰ ਮੈਰਿਟ ਵਾਲੇ ਹੀ ਲੈ ਕੇ ਗਏ ਹੋ, ਕਿਉਂਕਿ ਮੈਨੂੰ ਪਤਾ ਹੈ ਅਸੀਂ ਸੱਚੇ ਦਿਲੋਂ ਕੰਮ ਕੀਤਾ। ਸੋ ਇਸ ਕਰਕੇ ਜਿਹੜੀ ਇਹ ਹੌਲੀ ਹੌਲੀ ਬਦਲੂਗੀ ਸੋਚ, ਬਦਲੀ ਜਾਂਦੀ ਹੈ ਹਰ ਰੋਜ਼, ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਦੇਖੋ, ਰਹਿਣਾ ਕਿਸੇ ਨੇ ਨਹੀਂ ਸਦਾ ਤਾਂ ਇੱਥੇ। ਇੱਥੋਂ ਸਿਕੰਦਰ ਵਰਗੇ ਤੁਰ ਗਏ, ਦੁਨੀਆ ਜਿੱਤਣ ਆਏ ਸੀ। ਪਰ ਘੱਟੋ ਘੱਟ ਕੁਛ ਛਾਪ ਹੈ ਹੀ ਛੱਡ ਕੇ ਜਾਓ ਕਿ ਲੋਕ ਤੁਹਾਨੂੰ ਯਾਦ ਕਰ ਲੈਣ। ਨਹੀਂ ਤਾਂ ਇੱਥੇ ਆਉਂਦੇ ਆ ਲੋਕ, ਦੁਨੀਆ ਤੁਰੀ ਜਾਂਦੀ ਹੈ, ਚਲੋ ਚਲੀ ਦਾ ਮੇਲਾ ਹੈ, ਹਨਾ। ਕੋਈ ਮਾੜੇ ਕੰਮ ਕਰਕੇ ਚਲੇ ਜਾਂਦੇ ਆ, ਲੁੱਟਾਂ ਖੋਹਾਂ ਕਰਕੇ ਚਲੇ ਜਾਂਦੇ ਆ, ਹਨਾ, ਭ੍ਰਿਸ਼ਟਾਚਾਰ ਕਰਕੇ ਚਲੇ ਜਾਂਦੇ ਆ। ਜਾਣਾ ਉਹਨਾਂ ਨੇ ਵੀ ਉੱਥੇ ਹੀ ਹੈ। ਮੈਂ ਤਾਂ ਜਦੋਂ ਕਿਤੇ ਇੱਧਰ ਨੂੰ ਅਨੰਦਪੁਰ ਸਾਹਿਬ ਨੂੰ ਜਾਂਦੇ ਆ ਜਾਂ ਕਿਤੇ ਆ ਨੰਗਲ ਵੱਲ ਨੂੰ ਜਾਂ ਇੱਧਰ ਲੰਘਦੇ ਆ, ਜਦੋਂ ਜਦੋਂ ਕੀਰਤਪੁਰ ਸਾਹਿਬ ਆਉਂਦਾ, ਮੈਂ ਆਪਣੇ ਜਿਹੜੇ ਨਾਲ ਬੈਠੇ ਹੁੰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਇੱਥੇ ਥੋੜਾ ਜਿਹਾ ਮੱਥਾ ਟੇਕ ਲਓ, ਇੱਥੇ ਆਪਾਂ ਇੱਕ ਗਠੜੀ ਦੇ ਰੂਪ ਚ ਆਉਣਾ ਕਦੇ, ਬਸ ਐਡੀ ਕੁ ਗਠੜੀ ਬਣ ਕੇ ਆਊਗੀ, ਹੋਰ ਕੁਝ ਨਹੀਂ ਹੋਊਗਾ। ਜਿੰਨਾ ਮਰਜ਼ੀ ਮਾਣ ਕਰੀ ਜਾਓ, ਜਿੰਨਾ ਮਰਜ਼ੀ ਕਰੀ ਜਾਓ, ਮੈਂ ਫਲਾਨਾ ਤਿਮਕਾ। ਸੋ ਜਾਣਾ ਸਭ ਨੇ ਹੈ, ਪਰ ਜੇ ਗਰੀਬਾਂ ਦਾ ਭਲਾ ਕਰ ਜਾਓਗੇ, ਚਾਰ ਬੰਦੇ ਯਾਦ ਕਰ ਲੈਣਗੇ। ਜੇ ਗਰੀਬ ਦੀ ਹਾਅ ਲੈ ਜਾਓਗੇ, 5-7 ਸਾਲ, 10 ਸਾਲ ਛੇਤੀ ਹੋ ਜਾਓਗੇ, ਕਿਉਂਕਿ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਾਹ ਹੈ ਬਸ।
ਕੋਈ ਬਾਈਪਾਸ ਨਹੀਂ ਹੈਗਾ ਰਾਹ 'ਚ। ਸੋ ਇਹਨਾਂ ਨੇ ਤੁਹਾਡੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਤੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਪੈਸੇ ਉਹ ਖਾ ਕੇ ਕਿਹੜੇ ਚੁਬਾਰੇ ਛੱਤ ਲਏ ਤੁਸੀਂ? ਕਿੱਥੇ ਲੈ ਗਏ ਪੈਸਾ? ਉਹ ਪਲਸਤਰਾਂ ਤੇ ਲੱਗ ਰਿਹਾ ਹੁਣ। ਕਦੇ ਇੱਧਰਲੀ ਬਾਂਹ ਟੁੱਟ ਜਾਂਦੀ, ਕਦੇ ਇੱਧਰਲੀ ਟੁੱਟ ਜਾਂਦੀ, ਕਦੇ ਲੱਤ ਟੁੱਟ ਜਾਂਦੀ ਹੈ, ਇੱਥੇ ਹੀ ਲੱਗ ਰਿਹਾ। ਕਿੱਥੇ ਲੈ ਗਏ ਤੁਸੀਂ ਉਹ? ਜਦ ਉਹ ਨਾ ਬਣਾ ਲਏ, ਉਹ ਏਡੀਆਂ ਕੰਧਾਂ ਪਾ ਲੀਆਂ ਘਰਾਂ 'ਚ, ਕੰਧਾਂ ਦੇ ਉੱਤੇ ਵੀ ਕੱਚ ਲਾਤਾ, ਹਨਾ? ਇੰਨਾ ਡਰਦੇ ਆ, ਮਤਲਬ ਵੀ ਐਡੀ ਉੱਚੀ ਕੰਧ ਵੀ ਨਾ ਟੱਪ ਕੇ ਕੋਈ ਆ ਜੇ। ਇਟਲੀ ਤੋਂ ਲਿਆ ਕੇ ਮਾਰਬਲ ਲਾਇਆ, ਕਾਂ ਗਲਤੀ ਨਾਲ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ, ਤਿਲਕ ਜਾਂਦਾ ਕਾਂ। ਕੀ ਪੱਥਰ ਲਿਆ ਕੇ ਲਾ ਕੇ ਤੁਸੀਂ ਮਾਣ ਕਰਦੇ ਹੋ ਯਾਰ? ਜਦੋਂ ਪਬਲਿਕ ਜਾਂਦੇ ਹੋ, ਲੋਕ ਥੂ ਥੂ ਕਰਦੇ ਆ। ਕੀ ਫਾਇਦਾ ਹੋਇਆ ਜੀ ਪੈਸੇ ਦਾ? ਜਿਨ੍ਹਾਂ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ, ਘੰਟਾ ਨਹੀਂ ਰੱਖਦੇ ਬਾਅਦ ਜੇ ਸਾਹਾਂ ਦੀ ਤੰਦ ਟੁੱਟ ਜੇ ਨਾ, ਘੰਟਾ ਨਹੀਂ ਰੱਖਦੇ ਘਰ ਦੇ। ਉਹ ਕਹਿੰਦੇ ਕੋਈ ਗੱਲ ਨਹੀਂ, ਕੋਟ ਸ਼ਮੀਰ ਵਾਲੀ ਭੂਆ ਬਾਅਦ ਚ ਆ ਜਾਊਗੀ, ਕੇਰਾਂ ਬਾਅਦ ਚ ਦੇਖ ਕੇਰਾਂ ਚੱਲੀਏ, ਜਵਾਕਾਂ ਨੇ ਰੋਟੀ ਖਾਣੀ ਹੈ। ਚਲੋ ਜੀ, ਇੰਨਾ ਕੁ ਹੈ ਜੀ ਕੰਮ। ਸਾਰੀ ਉਮਰ ਉਹਨਾਂ ਪਿੱਛੇ ਪਾਪ ਕਰੀ ਜਾਂਦਾ ਰਹਿੰਦਾ, ਠੱਗੀਆਂ ਮਾਰੀ ਜਾਂਦਾ ਰਹਿੰਦਾ। ਸੋ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਜੇ ਸਾਡੇ ਕੋਲੇ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਹੈ, ਤਾਂ ਅਸੀਂ ਜਿੰਨੇ ਦਿਨ ਸਾਡੇ ਕੋਲੇ ਤੁਸੀਂ ਵਿਸ਼ਵਾਸ ਕਰੋਗੇ, ਜਿੰਨੇ ਦਿਨ ਸਾਨੂੰ ਤੁਸੀਂ ਫੈਸਲੇ ਲੈਣ ਵਾਲੇ ਪੈਨ ਦਿਓਗੇ, ਉਹ ਪੈਨ ਜਿਹੜਾ ਉਹ ਤੁਹਾਡੇ ਹੱਕ 'ਚ ਚੱਲੂਗਾ। ਉਹ ਪੈਨ ਕਿਸੇ ਚੇਲੇ ਚਪਟਿਆਂ ਦੇ ਜਾਂ ਕਿਸੇ ਭ੍ਰਿਸ਼ਟਾਚਾਰੀਆਂ ਦੇ ਜਾਂ ਕਿਸੇ ਆਪਦੇ ਕਮਿਸ਼ਨ ਰੱਖਣ ਵਾਸਤੇ ਨਹੀਂ ਚੱਲਣਾ। ਮੈਨੂੰ ਯਾਦ ਹੈ, ਮੈਂ ਪਿੰਡ ਰਹਿਣਾ, ਬੇਬੇ ਤਾਂ ਮੇਰੀ ਅੱਜ ਵੀ ਪਿੰਡ ਰਹਿੰਦੀ ਹੈ। ਜਦੋਂ ਮੈਂ ਸੁਰਤ ਸੰਭਾਲੀ ਤਾਂ ਸਾਡੇ ਪੌੜੀਆਂ ਤੇ ਦੋ ਪਿੱਤਲ ਦੀਆਂ ਬਾਟੀਆਂ ਮੂਧੀਆਂ ਮਾਰੀਆਂ ਪਈਆਂ ਹੁੰਦੀਆਂ ਸੀ ਪੌੜੀਆਂ ਤੇ, ਕਿਚਨ 'ਚ ਨਹੀਂ। ਮੈਂ ਕਿਹਾ ਵੀ ਇਹ ਕਿਹਦੀਆਂ ਨੇ? ਉਹ ਸੀਰੀ ਦੀ ਤੇ ਇੱਕ ਪਾਲੀ ਦੀ, ਅੱਡ ਭਾਂਡੇ ਹੁੰਦੇ ਸੀ ਉਹਨਾਂ ਦੇ। ਮੈਂ ਕਿਹਾ ਵੀ ਇਹ ਅੱਡ ਭਾਂਡਿਆਂ 'ਚ ਕਿਉਂ? ਕਹਿੰਦੇ ਵੀ ਐਂ ਬਣਿਆ ਆਇਆ ਪਹਿਲਾਂ ਤੋਂ, ਜਿਵੇਂ ਮੈਡਮ ਬਲਜੀਤ ਕੌਰ ਜੀ ਨੇ ਦੱਸਿਆ। ਮੈਂ ਕਿਹਾ ਵੀ ਮੈਂ ਤਾਂ ਇਹ 'ਚ ਖਾਊਂ।
ਮੈਂ ਤਾਂ ਇਹਨਾਂ ਦੇ ਭਾਂਡੇ 'ਚ ਖਾਊਂਗਾ। ਤੁਸੀਂ ਕਦੇ ਮੇਰੀ ਮਾਂ ਨੂੰ ਪੁੱਛ ਲਿਓ ਇਸ ਗੱਲ ਦਾ, ਮੈਂ ਨਹੀਂ ਤਾਂ ਖਾਂਦਾ ਨਹੀਂ। ਤੇ ਉਹ ਜਵਾਕ ਦੀ ਜਿੱਦ ਜਦੋਂ ਹੋ ਜੇ, ਮੈਂ ਉਹਨਾਂ ਦੇ ਨਾਲ ਬਹਿ ਕੇ ਖਾਂਦਾ ਸੀ। ਅੱਜ ਵੀ ਮੈਂ ਜਾਣਦਾ, ਬਲੌਰ ਹੈ, ਮਹਿਤਾ ਹੈ, ਹਨਾ। ਤੇ ਅੱਜ ਵੀ ਮੈਂ ਉਹਨਾਂ ਘਰਾਂ 'ਚ ਜਾਂਦਾ, ਮਿਲਦਾ ਪਿੰਡ ਜਾ ਕੇ ਉਹਨਾਂ ਨੂੰ, ਤੇ ਦਿਹਾੜੀਆਂ ਪੁੱਛਣ ਜਾਂਦਾ ਰਿਹਾ। ਉਹੀ ਘਰਾਂ ਦੇ ਨਕਸ਼ੇ ਮੈਂ ਸਾਰੇ ਜਾਣਦਾ, ਜਾਂ ਸਾਰੇ। ਸੋ ਕਿ ਕਦੋਂ, ਮੈਂ ਕਿਹਾ ਯਾਰ ਕਦੋਂ ਬਦਲਣਗੇ ਨਕਸ਼ੇ ਇੱਥੇ ਨਾ, ਮਤਲਬ ਚਲੋ ਸਾਡੀਆਂ ਚਾਚੀਆਂ ਤਾਈਆਂ ਨੇ ਉਹ, ਮਤਲਬ ਮੈਨੂੰ ਦਿਖਾਉਂਦੀਆਂ ਹੁੰਦੀਆਂ, ਪੁੱਤ ਇੰਨੂਆਂ ਨੇ, ਇੰਨੂ ਕਹਿੰਦੇ ਉਹਨੂੰ, ਜਿਹੜਾ ਆਪਾਂ ਬੱਠਲ ਦੇ ਥੱਲੇ ਰੱਖਦੇ ਆ ਨਾ ਜਾਂ ਟੋਕਰੇ ਥੱਲੇ, ਇੰਨੂਆਂ ਨੇ ਇੱਥੋਂ ਵਾਲ ਚ ਇੰਨੀਆਂ ਗੰਜ ਕਰ ਪਾਤੇ ਜੀ। ਹਰ ਵਕਤ ਸਿਰ ਤੇ ਭਾਰ, ਤੜਕੇ ਗੋਹੇ ਵਾਲਾ ਟੋਕਰਾ, ਦੁਪਹਿਰੇ ਚਰੀ ਵਾਲੀ ਪੰਡ ਹੈ, ਪਿਛਲੇ ਜਿਹੇ ਪਹਿਰ ਲੱਕੜਾਂ ਵਾਲੀ ਪੰਡ ਹੈ, ਲੱਕੜਾਂ ਲਿਆਉਣੀਆਂ ਖੇਤੋਂ। ਹਰ ਵਕਤ ਸਿਰ ਤੇ ਇੰਨੂ ਰਹਿੰਦਾ।